ਬੋਲ ਸਾਚੇ ਦਰਬਾਰ ਕੀ ਜੈ।
ਜੈਕਾਰਾ ਬਿੰਨੀ ਰਾਣੀ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਏ ਮਾਈ ਮੇਰੀ ਸੱਚੀਆਂ ਜੋਤਾਂ ਵਾਲੀ ਮਾਤਾ ਜੀ,
ਤੁਹਾਡੀ ਸਦਾ ਹੀ ਜੈ।
ਜੈਕਾਰਾ ਸ਼ੇਰਾਂ ਵਾਲੀ ਜੀ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਬੋਲੇ ਗਣਪਤ ਗਣੇਸ਼ ਮਹਾਰਾਜ ਜੀ ਕੀ ਜੈ।
ਜੈ।
ਜੈਕਾਰਾ ਮਾਂ ਚਿੰਤਪੁਰਨੀ ਜੀ ਦਾ।
ਬੋਲ ਸਾਚੇ
ਤੇਰੀ ਜੈ ਹੋ ਗਣੇਸ਼, ਤੇਰੀ ਜੈ ਹੋ ਗਣੇਸ਼,
ਤੇਰੀ ਜੈ ਹੋ ਗਣੇਸ਼, ਤੇਰੀ ਜੈ ਹੋ ਗਣੇਸ਼,
ਤੇਰੀ ਜੈ ਹੋ ਗਣੇਸ਼, ਤੇਰੀ ਜੈ ਹੋ ਗਣੇਸ਼,
ਤੇਰੀ ਜੈ ਹੋ ਗਣੇਸ਼, ਤੇਰੀ ਜੈ ਹੋ ਗਣੇਸ਼।
ਤੇਰੀ ਜੈ ਹੋ ਗਣੇਸ਼, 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 ਤੇਰੀ ਜੈ ਹੋ ਗਣੇਸ਼। ਜਨਨੀ ਨੇ ਤੈਨੂੰ ਜਨਮ ਦਿਓ ਹੈ, ਜਨਨੀ ਨੇ ਤੈਨੂੰ ਜਨਮ ਦਿਓ ਹੈ, ਉਸਨੇ ਦਿਓ ਹੋ ਗਣੇਸ਼, ਤੇਰੀ ਜੈ ਹੋ ਗਣੇਸ਼,
ਜੈ ਹੋ ਗਣੇਸ਼, ਤੇਰੀ ਜੈ ਹੋ ਗਣੇਸ਼।
ਮਾਤਾ ਗੌਰਾ ਨੇ ਤੈਨੂੰ ਜਨਮ ਦਿਓ ਹੈ,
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 ਮਾਤਾ ਗੌਰਾ ਨੇ ਤੈਨੂੰ ਜਨਮ ਦਿਓ ਹੈ।
ਸ਼ਿਵ ਨੇ ਦਿਓ ਹੋ ਗਣੇਸ਼,
ਜੈ ਹੋ ਗਣੇਸ਼, ਤੇਰੀ ਜੈ ਹੋ ਗਣੇਸ਼।
ਓ ਕਾਰਜ ਪੂਰਨ ਤਦ ਹੀ ਹੋਵੇ,
ਕਾਰਜ ਪੂਰਨ ਤਦ ਹੀ ਹੋਵੇ,
ਕਾਰਜ ਪੂਰਨ ਤਦ ਹੀ ਹੋਵੇ। ਓ ਰੰਗ ਬਰਸੇ, ਰੰਗ ਬਰਸੇ ਦਰਬਾਰ ਭਈਆ ਜੀ ਦੇ ਰੰਗ ਬਰਸੇ,
ਰੰਗ ਬਰਸੇ, ਰੰਗ ਬਰਸੇ ਦਰਬਾਰ ਮਈਆ ਜੀ ਤੇਰੇ ਰੰਗ ਬਰਸੇ,
ਓ ਰੰਗ ਬਰਸੇ, ਰੰਗ ਬਰਸੇ ਦਰਬਾਰ ਭਈਆ ਜੀ
ਰੰਗ ਬਰਸੇ, ਰੰਗ ਬਰਸੇ, ਰੰਗ ਬਰਸੇ ਦਰਬਾਰ ਮਈਆ ਜੀ ਤੇਰੇ ਰੰਗ ਬਰਸੇ,
ਰੰਗ ਬਰਸੇ ਦਰਬਾਰ ਮਈਆ ਜੀ ਤੇਰੇ ਰੰਗ ਬਰਸੇ,
ਰੰਗ ਬਰਸੇ, ਰੰਗ ਬਰਸੇ ਦਰਬਾਰ ਮਈਆ ਜੀ ਤੇਰੇ ਰੰਗ ਬਰਸੇ,
ਰੰਗ ਬਰਸੇ, ਰੰਗ ਬਰਸੇ ਦਰਬਾਰ ਮਈਆ ਜੀ ਤੇਰੇ ਰੰਗ ਬਰਸੇ।
ਭਗਤਾਂ ਦੀ ਟੋਲੀ, ਭਗਤਾਂ ਦੀ ਟੋਲੀ, ਭਗਤਾਂ ਦੀ ਟੋਲੀ,
ਉੱਚਿਆਂ ਪਹਾੜਾਂ ਵਿੱਚ ਭਗਤਾਂ ਦੀ ਟੋਲੀ,
ਭਗਤਾਂ ਦੀ ਟੋਲੀ, ਭਗਤਾਂ ਦੀ ਟੋਲੀ,
ਉਹ ਨੇਮਤਾਂ ਤੇ ਬੈਠੀ ਐ ਦੁਆਰ ਮਈਆ ਖੋਲੀ,
ਦੁਆਰ ਮਈਆ ਖੋਲੀ, ਦੁਆਰ ਮਈਆ ਖੋਲੀ।
ਹੋ ਰਹੀ ਜੈ ਜੈ ਲੋਕੀ ਮੰਗਦੇ,
ਲੱਖਾਂ ਲੋਕੀ ਮੰਗਦੇ, ਲੱਖਾਂ ਲੋਕੀ ਮੰਗਦੇ,
ਦੇਣ ਵਾਲੇ ਇੱਕ ਹੈ ਤੇ ਲੱਖਾਂ ਲੋਕੀ ਮੰਗਦੇ,
ਵਾਲੇ ਇੱਕ ਹੈ ਤੇ ਲੱਖਾਂ ਲੋਕੀ ਮੰਗਦੇ।
ਹੋ ਰਹੀ ਜੈ ਜੈਕਾਰ ਮਈਆ ਜੀ ਤੇਰੇ ਰੰਗ ਬਰਸੇ,
ਰੰਗ ਬਰਸੇ, ਰੰਗ ਬਰਸੇ ਦਰਬਾਰ ਮਈਆ ਜੀ ਤੇਰੇ ਰੰਗ ਬਰਸੇ,
ਰੰਗ ਬਰਸੇ, ਰੰਗ ਬਰਸੇ ਦਰਬਾਰ ਮਈਆ ਜੀ ਤੇਰੇ ਰੰਗ ਬਰਸੇ,
ਰੰਗ ਬਰਸੇ, ਰੰਗ ਬਰਸੇ ਦਰਬਾਰ ਮਈਆ ਜੀ ਤੇਰੇ ਰੰਗ ਬਰਸੇ।
ਪਹਾੜਾਂ ਵਿੱਚ ਠੰਡੀਆਂ ਹਵਾਵਾਂ,
ਠੰਡੀਆਂ ਹਵਾਵਾਂ, ਠੰਡੀਆਂ ਹਵਾਵਾਂ,
ਉੱਚਿਆਂ ਪਹਾੜਾਂ ਵਿੱਚ ਠੰਡੀਆਂ ਹਵਾਵਾਂ,
ਠੰਡੀਆਂ ਹਵਾਵਾਂ, ਠੰਡੀਆਂ ਹਵਾਵਾਂ,
ਹਰ ਗੱਲ ਜਾਂਦੀਆਂ ਨੇ ਮੰਗਦਾ ਚੁਰਾਵਾਂ,
ਮੰਗਦਾ ਚੁਰਾਵਾਂ, ਮੰਗਦਾ ਚੁਰਾਵਾਂ,
ਹਰ ਗੱਲ ਜਾਂਦੀਆਂ ਨੇ ਮੰਗਦਾ। ਰੰਗ ਬਰਸੇ,
ਰੰਗ ਬਰਸੇ, ਰੰਗ ਬਰਸੇ ਦਰਬਾਰ ਮਈਆ ਜੀ ਤੇਰੇ ਰੰਗ ਬਰਸੇ,
ਰੰਗ ਬਰਸੇ, ਰੰਗ ਬਰਸੇ ਦਰਬਾਰ
ਖੋਲੀ,
ਨੇਮਤਾਂ ਤੇ ਬੈਠੀ ਹੈ ਦੁਆਰ ਮਈਆ ਖੋਲੀ,
ਦੁਆਰ ਮਈਆ ਖੋਲੀ, ਦੁਆਰ ਮਈਆ ਖੋਲੀ।
ਹੋ ਰਹੀ ਜੈ ਜੈਕਾਰ ਮਈਆ ਜੀ ਤੇਰੇ ਰੰਗ ਬਰਸੇ,
ਰੰਗ ਬਰਸੇ, ਰੰਗ ਬਰਸੇ ਦਰਬਾਰ ਮਈਆ ਜੀ ਤੇਰੇ ਰੰਗ ਬਰਸੇ,
ਰੰਗ ਬਰਸੇ, ਰੰਗ ਬਰਸੇ ਦਰਬਾਰ ਮਈਆ ਜੀ ਤੇਰੇ ਰੰਗ ਬਰਸੇ,
ਰੰਗ ਬਰਸੇ, ਰੰਗ ਬਰਸੇ ਦਰਬਾਰ ਮਈਆ ਜੀ ਤੇਰੇ ਰੰਗ ਬਰਸੇ।
ਉੱਚਿਆਂ ਪਹਾੜਾਂ ਵਿੱਚ ਮੰਗਦੇ,
ਲੱਖਾਂ ਲੋਕੀ ਮੰਗਦੇ, ਲੱਖਾਂ ਲੋਕੀ ਮੰਗਦੇ।
ਹੋ ਰਹੀ ਜੈ ਜੈਕਾਰ ਮਈਆ ਜੀ ਤੇਰੇ ਰੰਗ ਬਰਸੇ,
ਰੰਗ ਬਰਸੇ, ਰੰਗ ਬਰਸੇ ਦਰਬਾਰ ਮਈਆ ਜੀ ਤੇਰੇ ਰੰਗ ਬਰਸੇ,
ਰੰਗ ਬਰਸੇ, ਰੰਗ ਬਰਸੇ ਦਰਬਾਰ ਮਈਆ ਜੀ ਤੇਰੇ ਰੰਗ ਬਰਸੇ,
ਰੰਗ ਬਰਸੇ, ਰੰਗ ਬਰਸੇ ਦਰਬਾਰ ਮਈਆ ਜੀ ਤੇਰੇ ਰੰਗ ਬਰਸੇ। ਚੱਲ ਮੇਰੇ ਨਾਲ ਤੈਨੂੰ ਲੈਣ ਆਏ ਆ, ਚੱਲ ਮੇਰੇ ਨਾਲ ਤੈਨੂੰ ਲੈਣ ਆਏ ਆ,
ਚੱਲ ਮੇਰੇ ਨਾਲ ਤੈਨੂੰ ਲੈਣ ਆਏ ਆ,
ਚੱਲ ਦਿਲ ਵਾਲੀ ਤੈਨੂੰ ਮਾਏ ਕਹਿਣ ਆਏ ਆ,
ਦਿਲ ਵਾਲੀ ਤੈਨੂੰ ਮਾਏ ਕਹਿਣ ਆਏ ਆ,
ਦਿਲ ਵਾਲੀ ਤੈਨੂੰ ਮਾਏ ਕਹਿਣ ਆਏ ਆ,
ਦਿਲ ਵਾਲੀ ਤੈਨੂੰ ਮਾਏ ਕਹਿਣ ਆਏ ਆ।
ਓ ਚੱਲ ਮੇਰੇ, ਚੱਲ ਮੇਰੇ, ਚੱਲ ਮੇਰੇ, ਚੱਲ ਮੇਰੇ ਨਾਲ ਤੈਨੂੰ ਲੈਣ ਆਏ ਆ,
ਮੇਰੇ ਨਾਲ ਤੈਨੂੰ ਲੈਣ ਆਏ ਆ,
ਓ ਚੱਲ ਮੇਰੇ ਨਾਲ ਤੈਨੂੰ ਲੈਣ ਆਏ ਆ,
ਚੱਲ ਮੇਰੇ ਨਾਲ ਤੈਨੂੰ ਲੈਣ ਆਏ ਆ।
ਅਸੀਂ ਚਰਨਾਂ 'ਚ ਮਾਏ ਤੇਰੇ ਪੈਣ
ਚਰਨਾਂ 'ਚ ਮਾਏ ਤੇਰੇ ਪੈਣ ਆਏ ਆ,
ਚਰਨਾਂ 'ਚ ਮਾਏ ਤੇਰੇ ਪੈਣ ਆਏ ਆ,
ਚਰਨਾਂ 'ਚ ਮਾਏ ਤੇਰੇ ਪੈਣ ਆਏ ਆ।
ਚੱਲ ਮੇਰੇ, ਚੱਲ ਮੇਰੇ, ਚੱਲ ਮੇਰੇ ਨਾਲ ਤੈਨੂੰ ਲੈਣ ਆਏ ਆ,
ਚੱਲ ਮੇਰੇ, ਚੱਲ ਮੇਰੇ, ਚੱਲ ਮੇਰੇ ਨਾਲ ਤੈਨੂੰ ਲੈਣ ਆਏ ਆ,
ਚੱਲ ਮੇਰੇ ਨਾਲ ਤੈਨੂੰ ਲੈਣ ਆਏ।
ਨਾਲ ਮੇਰੇ
ਨਾਲ ਤੇਰੇ
ਸਾਥੀਏ,
ਵਿੱਚ ਰੌਣਕਾਂ ਨੇ ਨਾਲ ਤੇਰੇ ਦਾਤੀਏ,
ਵਿੱਚ ਰੌਣਕਾਂ ਨੇ ਨਾਲ ਤੇਰੇ ਸਾਥੀਏ,
ਤੈਨੂੰ ਹੀ ਉਡੀਕਦੇ ਨੇ ਨਾਲ ਤੇਰੇ ਦਾਤੀਏ,
ਤੈਨੂੰ ਹੀ ਉਡੀਕਦੇ ਨੇ ਨਾਲ ਨਾਲ ਤੈਨੂੰ ਲੈਣ ਆਏ ਆ।
ਅਸੀਂ ਚਰਨਾਂ 'ਚ ਮਾਏ ਤੇਰੇ ਪੈਣ ਆਏ ਆ,
ਚਰਨਾਂ 'ਚ ਮਾਏ ਤੇਰੇ ਪੈਣ ਆਏ ਆ,
ਅਸੀਂ ਚਰਨਾਂ 'ਚ ਮਾਏ ਤੇਰੇ ਪੈਣ ਆਏ ਆ,
ਚਰਨਾਂ 'ਚ ਮਾਏ ਤੇਰੇ ਪੈਣ ਆਏ ਆ।
ਚੱਲ ਮੇਰੇ, ਚੱਲ ਮੇਰੇ, ਚੱਲ ਮੇਰੇ ਨਾਲ ਤੈਨੂੰ ਲੈਣ ਆਏ ਆ, ਮੈਂ ਚੱਲ ਮੇਰੇ ਨਾਲ ਤੈਨੂੰ
ਤੈਨੂੰ ਲੈਣ ਆਏ ਆ,
ਚੱਲ ਮੇਰੇ ਨਾਲ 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 ਤੈਨੂੰ ਲੈਣ ਆਏ ਆ। ਮੇਰੀ ਮਾਂ ਮੈਨੂੰ ਹੁਣ ਤੋੜ ਕੋਈ ਨਾ, ਮੇਰੀ ਮਾਂ ਮੈਨੂੰ ਹੁਣ ਤੋੜ ਕੋਈ ਨਾ।
ਤੇਰਾ ਵਾਲੀ ਮਾਂ ਨੇ ਫੜੀ ਮੇਰੀ ਬਾਂਹ ਤੇ ਮੈਨੂੰ ਹੁਣ ਤੋੜ ਕੋਈ ਨਾ।
ਸੁੱਕੇ ਜੋ ਨਸੀਬ ਮੇਰੇ ਤੂੰ ਮੱਝ ਆਏ ਨੇ, ਦੁਨੀਆ ਦੇ ਸਾਰੇ ਸੁੱਖ ਤੇਰੀ ਮੇਰੀ ਪਾਏ ਨੇ,
ਚੋਲੀ ਮੇਰੀ ਪਾਏ ਨੇ, ਚੋਲੀ ਮੇਰੀ ਪਾਏ ਨੇ, ਚੋਲੀ ਮੇਰੀ ਪਾਏ ਨੇ, ਚੋਲੀ ਮੇਰੀ ਪਾਏ ਨੇ।
ਸੁੱਕੇ ਜੋ ਨਸੀਬ ਮੇਰੇ ਤੂੰ ਮੱਝ ਪਾਏ ਨੇ, ਦੁਨੀਆ ਦੇ ਸਾਰੇ ਸੁੱਖ ਤੇਰੀ ਮੇਰੀ ਪਾਏ ਨੇ,
ਚੋਲੀ ਮੇਰੀ ਪਾਏ ਨੇ, ਚੋਲੀ ਮੇਰੀ ਪਾਏ ਨੇ, ਚੋਲੀ ਮੇਰੀ ਪਾਏ ਨੇ, ਚੋਲੀ ਮੇਰੀ ਪਾਏ ਨੇ।
ਨਾਲ ਨਾਲ ਰਹਿੰਦੀ ਮੇਰੀ ਮਾਂ, ਮੈਨੂੰ ਹੁਣ ਤੋੜ ਕੋਈ ਨਾ।
ਫੜੀ ਮੇਰੀ ਬਾਂਹ ਤੇ ਮੈਨੂੰ ਹੁਣ ਤੋੜ ਕੋਈ ਨਾ।
ਸਭ ਕੁਝ ਦਿੰਦੀ ਮੇਰੀ ਮਾਂ, ਮੰਗਣ ਦੀ ਲੋੜ ਕੋਈ ਨਾ।
ਸਭ ਕੁਝ ਦਿੰਦੀ ਮੇਰੀ ਮਾਂ ਤੇ ਮੰਗਣ ਦੀ ਲੋੜ ਨਹੀਂ। ਸਭੇ ਦੁੱਖ ਹਰਨੀ,
ਚਿੰਤਪੁਰਨੀ ਸਭੇ ਦੁੱਖ ਹਰਨੀ,
ਚਿੰਤਪੁਰਨੀ ਸਭੇ ਦੁੱਖ ਹਰਨੀ।
ਭੈਣਾਂ ਵਿੱਚੋਂ, ਭੈਣਾਂ ਵਿੱਚੋਂ, ਭੈਣਾਂ ਵਿੱਚੋਂ ਲਾਡਲੀ ਏ ਭੈਣ ਮਾਂ ਚਿੰਤਪੁਰਨੀ,
ਭੈਣਾਂ ਵਿੱਚੋਂ ਲਾਡਲੀ ਏ ਭੈਣ, ਭੈਣ ਚਿੰਤਪੁਰਨੀ,
ਭੈਣਾਂ ਵਿੱਚੋਂ ਲਾਡਲੀ ਏ ਭੈਣ ਮਾਂ ਚਿੰਤਪੁਰਨੀ,
ਭੈਣਾਂ ਵਿੱਚੋਂ ਲਾਡਲੀ ਏ ਭੈਣ ਮਾਂ ਚਿੰਤਪੁਰਨੀ,
ਮਾਂ ਚਿੰਤਪੁਰਨੀ ਸਭੇ ਦੁੱਖ ਹਰਨੀ,
ਮਾਂ ਚਿੰਤਪੁਰਨੀ ਸਭੇ ਦੁੱਖ ਹਰਨੀ,
ਮਾਂ ਚਿੰਤਪੁਰਨੀ ਸਭੇ ਦੁੱਖ ਹਰਨੀ,
ਮਾਂ ਚਿੰਤਪੁਰਨੀ ਸਭੇ ਦੁੱਖ ਹਰਨੀ।
ਭੈਣਾਂ ਵਿੱਚੋਂ
ਲਾਲਾ ਚੜਿਆ ਏ ਸੂਹਾ ਸੂਹਾ
ਲਾਲ ਚੜਿਆ ਏ ਸੂਹਾ ਸੂਹਾ,
ਚੜਿਆ ਏ ਸੂਹਾ ਸੂਹਾ,
ਲਾਲ ਰੰਗ ਦਾ ਲੱਗਦਾ ਸੁਹਾਣਾ,
ਲਾਲ ਰੰਗ ਦਾ ਹੈ ਲੱਗਦਾ ਸੁਹਾਣਾ,
ਲੱਗਦਾ ਸੁਹਾਣਾ,
ਲੱਗਦਾ ਸੁਹਾਣਾ।
ਲੰਬੀ।
ਦੇਵ ਦੀ ਸਵਾਰੀ ਪਿਆਰੀ ਪਿਆਰੀ ਲੱਗਦੀ, ਸ਼ੇਰ ਦੀ ਸਵਾਰੀ ਪਿਆਰੀ ਪਿਆਰੀ ਲੱਗਦੀ, ਸ਼ੇਰ ਦੀ ਸਵਾਰੀ ਪਿਆਰੀ ਪਿਆਰੀ। ਮਾਂ ਜਿੰਦ ਪੁਰਨੀ ਅਤੇ ਦੇਵ ਤੇਰੀ ਜੈ ਮਾਂ ਜਿੰਦ ਪੁਰਨੀ। ਭਗਤਾਂ ਦੇ ਨਾਲ ਤੇਰਾ ਸਜਿਆ ਏ ਮੇਲਾ, ਭਗਤਾਂ ਦੇ ਨਾਲ ਤੇਰਾ ਸਜਿਆ ਏ ਮੇਲਾ, ਭਗਤਾਂ ਦੇ ਨਾਲ ਤੇਰਾ ਸਜਿਆ ਏ ਮੇਲਾ, ਭਗਤਾਂ ਦੇ ਨਾਲ ਤੇਰਾ ਸਜਿਆ ਏ ਮੇਲਾ। ਅਗ ਵਿੱਚ ਸਜਿਆ ਏ ਮੇਲਾ, ਸਜਿਆ ਏ ਨਾਲ ਪਿਆਰੇ।
ਅਗ ਵਿੱਚ ਜਗ ਕੀ ਪਰਵਾਹੀ
ਕਦਮ ਜਾਈ
ਬਰਫੀ ਦਾਦੀ
ਮਾਂ ਜਿੰਦ ਪੁਰਨੀ, ਜਿੰਦ ਪੁਰਨੀ, ਮਾਂ ਜਿੰਦ ਪੁਰਨੀ,
ਭੈਣਾਂ ਵਿੱਚੋਂ ਲਾਡਲੀ ਏ ਭੈਣ ਮਾਂ ਜਿੰਦ ਪੁਰਨੀ,
ਭੈਣਾਂ ਵਿੱਚੋਂ ਲਾਡਲੀ ਏ ਮਾਂ ਜਿੰਦ ਪੁਰਨੀ,
ਭੈਣਾਂ ਵਿੱਚੋਂ ਲਾਡਲੀ ਏ ਭੈਣ ਮਾਂ ਜਿੰਦ ਪੁਰਨੀ।
ਮਾਤਾ ਦੀ। ਅੱਜ ਬੜੀ ਖੁਸ਼ੀ ਆ, ਹਨੂੰਮਾਨ ਮੰਦਿਰ ਕਟਹਿਰਾ ਚੌਂਕ ਫਗਵਾੜਾ, ਜੋ ਸਾਡੇ ਇਸ਼ੂ ਪ੍ਰਧਾਨ ਜੀ ਹਨ, ਸਾਰੀ ਕਮੇਟੀ ਇੱਥੇ ਆਈ ਆ। ਮੈਂ ਆਪਣੇ ਵੱਲੋਂ ਇਸ਼ੂ ਪ੍ਰਧਾਨ ਜੀ ਦੀ ਬੜੀ ਇੱਕ ਪ੍ਰਸ਼ੰਸਾ ਕਰਦਾ। ਇੱਕ ਛੋਟਾ ਜਿਹਾ ਜਿਹੜਾ ਸਾਡਾ ਸੇਵਕ, ਅੱਜ ਜਵਾਲਾ ਜੀ ਤੁਹਾਡੀ ਜੋਤ ਇੱਥੇ ਆ ਰਹੀ ਆ। ਜੈ ਮਾਤਾ ਦੀ। ਸਾਡੀਆਂ ਭੈਣਾਂ ਬੜੀਆਂ ਉਤਸ਼ਾਹ ਦੇ ਨਾਲ ਉਡੀਕਦੀਆਂ ਪਈਆਂ। ਦੋ ਚਾਰ ਮਿੰਟ ਦੇ ਵਿੱਚ ਜਿਹੜੀ ਜੋਤ ਸਾਡੀ ਅਵ- ਫਗਵਾੜਾ ਵਿੱਚ ਪਹੁੰਚ ਗਈ ਆ। ਤਾਂ ਮੈਂ ਆਪਣੇ ਵੱਲੋਂ ਸਾਰੇ ਜਿੰਨੇ ਇੱਥੇ ਮੇਰੇ ਕਾਲੇ ਭਾਜੀ ਹੋ, ਸਾਰੇ ਜਿੰਨੇ ਵੀ ਬੜੇ ਬੜੇ ਸਾਡੇ ਮਹੱਲੇ ਦੇ ਸਾਰੇ ਮੋਹਤਬਰ ਬੰਦੇ ਆਏ ਆ, ਮੈਂ ਆਪਣੇ ਵੱਲੋਂ ਜੈ ਮਾਤਾ ਦੀ ਕਹਿੰਦਾ। ਇਹਨਾਂ ਨੂੰ ਇਹ ਬੇਨਤੀ ਕਰਦਾ, ਨਿੰਮਾਂ ਦੇ ਚੌਂਕ ਤੋਂ ਪ੍ਰਾਰੰਭ ਹੁੰਦੀ ਹੋਈ ਸ਼ਹਿਰ ਚ ਪਰਕਰਮਾ ਕਰਦੀ ਹੋਈ ਅਹ ਹਨੂੰਮਾਨ ਮੰਦਿਰ ਕਟਹਿਰਾ ਚੌਂਕ ਚ ਪਹੁੰਚੂਗੀ। ਤੋਂ ਮੈਂ ਆਪਣੇ ਵੱਲੋਂ ਜਿਹੜਾ ਲਗਾਤਾਰ ਜਿਹੜਾ ਦਸ ਤਰੀਕ ਤੋਂ ਲੈ ਕੇ ਪ੍ਰੋਗਰਾਮ ਅਠਾਰਾਂ ਤਰੀਕ ਤੱਕ ਚੱਲਣਾ, ਸੋਲਾਂ ਨੂੰ ਉੱਥੇ ਕਟਹਿਰਾ ਚੌਂਕ 'ਚ ਜਾਗਰਣ ਬਹੁਤ ਵੱਡਾ ਹੋ ਰਿਹਾ। ਇਹ ਜਿਹੜੀਆਂ ਰਾਤ ਨੂੰ ਜਿਹੜੀਆਂ ਰੋਜ਼ ਪ੍ਰਭਾਤ ਫੇਰੀਆਂ ਘਰ ਘਰ ਜਾਊਗੀਆਂ ਔਰ ਲੋਕਾਂ ਦੇ ਘਰਾਂ ਜਾ ਕੇ ਜਿਹੜਾ ਭਜਨ ਸਾਡੇ ਜਿਹੜੇ ਕਲਾਕਾਰ ਉਹ ਉੱਥੇ ਲੋਕਾਂ ਨੂੰ ਉਤਸ਼ਾਹ ਕਰਨਗੇ। ਤੋਂ ਮੈਂ ਆਪਣੇ ਵੱਲੋਂ ਅੱਜ ਦੇ ਦਿਨ ਤੇ ਸਾਰੀਆਂ ਭੈਣਾਂ ਦਾ, ਵੀਰਾਂ ਦਾ, ਦੋਸਤਾਂ ਦਾ, ਜਿਹੜੇ ਜਵਾਲਾ ਜੀ ਤੋਂ ਜੋਤ ਲੈ ਕੇ ਆ ਰਹੇ, ਅੱਜ ਫਗਵਾੜਾ ਬਹੁਤ ਵੱਡਾ ਇੱਕ ਅ, ਜਿਹੜਾ ਧਰਮ ਦਾ ਕੰਮ ਕਰ ਰਿਹਾ ਔਰ ਮਨੀ ਲਾਡਲਾ ਜੀ ਜਿਹੜੇ ਸੋਲਾਂ ਤਰੀਕ ਨੂੰ ਆ ਰਹੇ ਆ ਔਰ ਲਗਾਤਾਰ ਜਿਹੜੀਆਂ ਪ੍ਰਭਾਤ ਫੇਰੀਆਂ ਹਰ ਸਾਲ ਦੀ ਤਰ੍ਹਾਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਜਿਹੜੀ ਸ਼ੋਭਾ ਯਾਤਰਾ ਔਰ ਜਿਹੜੀਆਂ ਪ੍ਰਭਾਤ ਫੇਰੀਆਂ ਕੱਢੀਆਂ ਜਾਊਗੀਆਂ। ਤੋਂ ਮੈਂ ਸਾਰਿਆਂ ਨੂੰ ਬੇਨਤੀ ਕਰੂੰਗਾ, ਹੁੰਮ ਹੁਮਾ ਕੇ ਜ਼ਰੂਰ ਕਟਹਿਰਾ ਚੌਂਕ ਦੇ ਵਿੱਚ ਹਨੂੰਮਾਨ ਮੰਦਿਰ ਦੇ ਵਿੱਚ ਪਹੁੰਚੋ, ਕਿਉਂਕਿ ਤੁਸੀਂ ਹਰ ਸਾਲ ਇਸ ਪ੍ਰੋਗਰਾਮ ਨੂੰ ਆਨੇ ਹੋ ਔਰ ਤੁਹਾਡੀ ਸ਼ੋਭਾ ਵੱਧਦੀ ਆ। ਤੁਸੀਂ ਮਾਂ ਮਾਈ ਜੋ ਸਾਡੇ ਦੇ ਫਗਵਾੜਾ ਤੇ ਮਿਹਰ ਰੱਖਦੀ ਆ, ਇੰਨਾ ਨਹੀਂ, ਅੱਜ ਕਾਰਜਕਰਤਾ ਨੇ ਬੜਾ ਹੌਸਲੇ ਨਾਲ ਜਵਾਲਾ ਜੀ ਤੋਂ ਜੋਤ ਲਿਆਂਦੀ। ਤੁਸੀਂ ਮੱਥਾ ਟੇਕੋ, ਹਨੂਮਾਨ ਮੰਦਿਰ ਚ ਆਓ, ਰਾਤ ਦਿਨ ਚੌਵੀ ਘੰਟੇ ਦੀ ਅਖੰਡ ਜੋਤ ਚੱਲੂਗੀ। ਤੋ ਮੇਰੀ ਸਾਰਿਆਂ ਨੂੰ, ਸ਼ਹਿਰ ਨਿਵਾਸੀਆਂ ਨੂੰ ਬੇਨਤੀ ਆ, ਤੁਸੀਂ ਰੋਜ਼ ਲਗਾਤਾਰ ਦਸ ਤਰੀਕ ਤੋਂ ਲੈ ਕੇ ਅਠਾਰਾਂ ਤਰੀਕ ਤੱਕ ਪ੍ਰਭਾਤ ਫੇਰੀਆਂ 'ਚ ਔਰ ਸੋਲਾਂ ਤਰੀਕ ਨੂੰ ਜਾਗਰਣ ਮਨੀ ਲਾਡਲਾ ਜੀ ਆ ਰਹੇ ਕਟਹਿਰੇ 'ਚ, ਹੁੰਮ ਹੁਮਾ ਕੇ ਪਹੁੰਚੋ। ਸਾਰੀ ਰਾਤ ਉੱਥੇ ਲੰਗਰ ਚੱਲੂਗਾ ਔਰ ਉੱਥੇ ਸੇਵਾ ਜਿਹੜੇ ਸਾਡੇ ਸਾਰੇ ਉਹ ਕਾਰਜਕਰਤਾ ਕਰੂਗੇ। ਤੋ ਅੱਜ ਫੇਰ ਮੈਂ ਇੱਕ ਵਾਰੀ ਰਾਤ ਨੂੰ ਜਿਹੜੀ ਸੰਧਿਆ ਨੂੰ ਰੋਜ਼ ਪ੍ਰਭਾਤ ਫੇਰੀਆਂ ਹੋਣੀਆਂ, ਉਹ 'ਚ ਸਾਰੀਆਂ ਭੈਣਾਂ, ਵੀਰ, ਸਾਰਾ ਸ਼ਹਿਰ ਫਗਵਾੜਾ ਹੁੰਮ ਹੁਮਾ ਕੇ ਜੈ ਮਾਤਾ ਦੀ, ਜੈ ਮਾਤਾ ਦੀ ਕਰਨ। ਔਰ ਮੈਂ ਆਪਣੇ ਵੱਲੋਂ ਅੱਜ ਦੇ ਦਿਨ ਤੇ ਸਾਰਿਆਂ ਨੂੰ ਫੇਰ ਵਧਾਈ ਦਿੰਦਾ।